Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੀਆਂ ਕੁਝ ਖਬਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਦੇ ਲਈ। ਸਭ ਤੋਂ ਪਹਿਲਾਂ ਤਾਂ ਜਿਹੜੀ ਲਗਭਗ ਰੋਜ਼ ਹੀ ਖਬਰ ਹੁੰਦੀ ਆ ਰਾਸ਼ਟਰਪਤੀ ਟਰੰਪ ਤੇ ਟੈਰਿਫ, ਉਹਦੇ ਬਾਰੇ। ਦੂਜੀ ਗੱਲਬਾਤ, ਰਾਸ਼ਟਰਪਤੀ ਟਰੰਪ ਦੇ ਬਜਟ ਪਲਾਨ ਨੂੰ ਪਾਸ ਕਰਨ ਦੇ ਵਿੱਚ ਮੁਸ਼ਕਲ ਆ ਰਹੀ ਆ, ਇਹਨਾਂ ਦੇ ਆਪਣੇ ਰਿਪਬਲਿਕਨ ਇਹਨਾਂ ਦੇ ਨਾਲ ਨਹੀਂ ਆ। ਤੀਜੀ ਗੱਲਬਾਤ, ਅਮਰੀਕਨ ਇਮੀਗ੍ਰੇਸ਼ਨ ਏਜੰਸੀ ਵੱਲੋਂ ਵੀਜ਼ੇ ਜਾਂ ਗ੍ਰੀਨ ਕਾਰਡ ਤੋਂ ਪਹਿਲਾਂ ਸੋਸ਼ਲ ਮੀਡੀਆ ਚੈੱਕ ਕੀਤਾ ਜਾ ਰਿਹਾ, ਉਹਦੇ ਸੰਬੰਧੀ ਵਿਵਾਦ ਆ। ਕੈਲੀਫੋਰਨੀਆ ਦੇ ਵਿੱਚ ਅਗਲੇ ਗਵਰਨਰ ਦੀ ਦੌੜ ਬਾਰੇ ਚਰਚਾ ਹੈ ਕਿ ਕਿਹੜੇ ਡੈਮੋਕ੍ਰੈਟ ਨੇ ਚੋਣ ਲੜਨੀ ਹੈ। ਤੇ ਇਡਾਹੋ ਦੇ ਵਿੱਚ ਇੱਕ ਸਪੈਸ਼ਲ ਬੱਚੇ ਨੂੰ ਪੁਲਿਸ ਨੇ 9 ਗੋਲੀਆਂ ਮਾਰੀਆਂ, ਪੁਲਿਸ ਦੀ ਕਾਰਵਾਈ ਦੇ ਉੱਤੇ ਸਵਾਲ ਉੱਠ ਰਹੇ ਨੇ। ਸਭ ਤੋਂ ਪਹਿਲੀ ਗੱਲਬਾਤ ਟੈਰਿਫਸ ਬਾਰੇ। ਜਦੋਂ ਦੇ ਰਾਸ਼ਟਰਪਤੀ ਟਰੰਪ ਆਏ, ਸ਼ਾਇਦ ਹੀ ਕੋਈ ਮੁੱਦਾ ਹੋਵੇ ਜਿਹੜਾ ਇੰਨਾ ਜ਼ਿਆਦਾ ਚਰਚਾ ਦੇ ਵਿੱਚ ਹੋਵੇ ਜਿੰਨੇ ਟੈਰਿਫਸ ਨੇ। ਹੁਣ ਟੈਰਿਫ ਦੇ ਉੱਤੇ ਲਗਾਤਾਰ ਸਟੈਂਡ ਬਦਲ ਰਹੇ ਨੇ ਅਮਰੀਕਾ ਦੇ ਰਾਸ਼ਟਰਪਤੀ ਟਰੰਪ। ਕੱਲ੍ਹ ਤੁਸੀਂ ਸਾਰੇ ਜਾਣਦੇ ਆ ਕਿ ਟੈਰਿਫ ਉਹਨਾਂ ਨੇ ਪੌਜ਼ ਕਰਤੇ 90 ਦਿਨ ਦੇ ਲਈ, ਚੀਨ ਨੂੰ ਛੱਡ ਕੇ ਚੀਨ ਦੇ ਉੱਤੇ ਵਧਾ ਦਿੱਤੇ। ਜਿਹੜਾ ਬਹਿਸ ਦਾ ਮੁੱਦਾ ਇਸ ਵੇਲੇ ਇਹ ਆ ਕਿ ਕੀ ਇਹ ਰਾਸ਼ਟਰਪਤੀ ਟਰੰਪ ਫੈਸਲੇ ਇੱਕ ਪ੍ਰੀ ਪਲੈਨਡ ਸਟ੍ਰੈਟਜੀ ਦੇ ਤਹਿਤ ਲੈ ਰਹੇ ਆ, ਜਾਂ ਜਿਸ ਕਿਸਮ ਦੀ ਮੌਕੇ ਦੇ ਉੱਤੇ ਮਾਰਕੀਟ ਨੇ ਪ੍ਰਤੀਕਿਰਿਆ ਦਿੱਤੀ ਆ, ਰਿਸਪੌਂਡ ਕੀਤਾ ਆ, ਇਨਵੈਸਟਰ ਡਰ ਗਏ ਆ, ਮਾਰਕੀਟ ਥੱਲੇ ਡਿੱਗ ਪਈ ਆ, ਉਹਦੇ ਡਰ ਵਜੋਂ ਆਪਣੇ ਲਏ ਗਏ ਫੈਸਲੇ ਬਦਲੇ ਆ। ਜਿਹੜੇ ਵਾਈਟ ਹਾਊਸ ਦੇ ਅਫੀਸ਼ੀਅਲਸ ਨੇ ਉਹ ਇਸ ਗੱਲ ਦੇ ਬਾਰੇ ਕਲੀਅਰ ਨਹੀਂ ਆ। ਜਦੋਂ ਉਹ ਇਹਦੇ ਬਾਰੇ ਦੱਸ ਰਹੇ ਆ, ਇੱਕ ਵੱਡੀ ਧਿਰ ਆ ਦੁਨੀਆ ਦੇ ਵਿੱਚ ਜਿਹੜੀ ਇਹ ਕਹਿ ਰਹੀ ਆ ਕਿ ਰਾਸ਼ਟਰਪਤੀ ਟਰੰਪ ਦੇ ਫੈਸਲੇ ਜਿਹੜੇ ਨੇ ਉਹ ਇੱਕ ਸਟ੍ਰੈਟਜੀ ਦਾ ਹਿੱਸਾ ਨਹੀਂ ਆ। ਮਸਲਨ ਇਹਨਾਂ ਦਾ ਮਕਸਦ ਇਹ ਸੀ ਕਿ ਟੈਰਿਫ ਲਾਉਣੇ ਆ, ਇਹਨਾਂ ਨੇ ਲਾ ਦਿੱਤੇ, ਉਹ ਸਟ੍ਰੈਟਜੀ ਦਾ, ਪਲੈਨਿੰਗ ਦਾ ਇੱਕ ਪਾਰਟ ਸੀ ਕਿ ਇੰਨੇ ਇੰਨੇ ਪਰਸੈਂਟ ਟੈਰਿਫ ਲਾ ਦੇਣੇ, ਪਰ ਉਹਨਾਂ ਟੈਰਿਫਸ ਦੇ ਪ੍ਰਤੀਕਰਮ ਵਜੋਂ ਹੋਣਾ ਕੀ ਆ ਮਾਰਕੀਟ ਦੇ ਵਿੱਚ, ਇਹਦਾ ਪਹਿਲਾਂ ਪਤਾ ਨਹੀਂ ਸੀ। ਤੇ ਜੋ ਕੁਝ ਉਹ ਟੈਰਿਫ ਲਾਉਣ ਦੇ ਨਾਲ ਹੋਇਆ, ਉਹਦਾ ਹੁਣ ਉਸ ਡਰ ਦੇ ਵਿੱਚੋਂ ਨਿਕਲ ਕੇ ਫੈਸਲਾ ਬਦਲ ਰਹੇ ਆ। ਦੋ ਵਾਰੀ ਆਪਣੇ ਫੈਸਲੇ ਤੇ ਰਾਸ਼ਟਰਪਤੀ ਟਰੰਪ ਪਿੱਛੇ ਹਟ ਚੁੱਕੇ ਨੇ ਟੈਰਿਫਸ ਦੇ ਉੱਤੇ, ਤੇ ਇਹ ਦੋਵੇਂ ਵਾਰੀ ਇੱਕ ਧਿਰ ਕਹਿੰਦੀ ਆ ਵੀ ਇਹ ਅਸਲ ਦੇ ਵਿੱਚ ਜਿਹੜਾ ਰਾਸ਼ਟਰਪਤੀ ਟਰੰਪ ਦਾ ਪਹਿਲਾਂ ਕਹਿ ਦੇਣਾ ਕਿ ਅਸੀਂ ਇੰਨੇ ਟੈਰਿਫ ਲਾ ਦੇਣੇ ਆ, ਮੁੜ ਕੇ ਉਹਨੂੰ ਪੌਜ਼ ਕਰ ਦੇਣੇ, ਫਿਰ ਲਾ ਦੇਣੇ, ਕਦੇ ਰੋਕ ਲੈਣੇ, ਇਹਨਾਂ ਦਾ ਇੱਕ ਸਟ੍ਰੈਟਜਿਕ ਪਲਾਨ ਆ, ਇੱਕ ਪਹਿਲਾਂ ਤੈਅ ਕੀਤੀ ਗਈ ਸਕੀਮ ਆ, ਇੱਕ ਨੀਤੀ ਆ ਜਿਹਦੇ ਉੱਤੇ ਚੱਲ ਕੇ ਇਹ ਅਸਲ ਦੇ ਵਿੱਚ ਆਪਣਾ ਕੁਝ ਗੋਲ ਫਿਕਸ ਕਰਨਾ ਚਾਹੁੰਦੇ ਆ। ਗੋਲ ਸਿੱਧਾ ਆ ਕਿ ਦੂਜੇ ਜਿਹੜੀਆਂ ਦੇਸ਼ ਨੇ ਉਹਨਾਂ ਦੇ ਉੱਤੇ ਦਬਾਅ ਕਿੱਦਾਂ ਬਣਾਉਣਾ ਜਾਂ ਉਹਨਾਂ ਨੂੰ ਪ੍ਰੈਸ਼ਰਾਈਜ਼ ਕਿੱਦਾਂ ਕਰਨਾ, ਜਿਹਦੇ ਨਾਲ ਅਲਟੀਮੇਟਲੀ ਅਮਰੀਕਾ ਦਾ ਫਾਇਦਾ ਹੋ ਸਕੇ। ਵੀ ਅਸਲ ਦੇ ਵਿੱਚ ਇਹ ਸਾਰਾ ਕੁਝ ਉਸ ਸਕੀਮ ਦੇ ਤਹਿਤ ਕੀਤਾ ਜਾ ਰਿਹਾ ਤੇ ਅਲਟੀਮੇਟਲੀ ਇਹਨਾਂ ਨੂੰ ਪਤਾ ਆ ਕਿ ਅਸੀਂ ਕੀ ਕਰਨਾ ਆ। ਜਿਹੜੀ ਮਾਰਕੀਟ ਡ੍ਰੌਪ ਹੋਈ ਆ, ਜਿੱਦਾਂ ਦੁਨੀਆ ਦੇ ਵਿੱਚ ਹਲਚਲ ਮਚੀ ਆ, ਜਿੱਦਾਂ ਰਿਐਕਸ਼ਨ ਹੋਏ ਆ, ਇਹ ਸਾਰੇ ਪਤਾ ਸੀ ਕਿ ਜਦੋਂ ਇਹ ਅਨਾਉਂਸਮੈਂਟਸ ਆਉਣੀ ਆ ਉਹਦੇ ਤੋਂ ਬਾਅਦ ਇਹ ਹੋਣਾ ਆ, ਇਹਨਾਂ ਨੂੰ ਪਹਿਲਾਂ ਪਤਾ ਸੀ, ਕੋਈ ਇਹਦੇ 'ਚ ਹੈਰਾਨੀ ਵਾਲੀ ਗੱਲ ਨਹੀਂ ਹੈ। ਪਰ ਦੂਜੀ ਗੱਲ, ਕਿ ਇਹ ਫੈਸਲੇ ਤੇ ਇਹਨਾਂ ਨੇ ਲੈ ਲਏ, ਪਰ ਉਹਨਾਂ ਫੈਸਲਿਆਂ ਦਾ ਜਵਾਬ ਕਿੱਦਾਂ ਆਉਣਾ ਸੀ, ਮਾਰਕੀਟ ਨੇ ਉਹਨੂੰ ਰਿਸਪੌਂਡ ਕਿੱਦਾਂ ਕਰਨਾ ਸੀ, ਇਨਵੈਸਟਰ ਡਰਨੇ ਕਿੱਦਾਂ ਸੀ, ਇਹ ਇਹਨਾਂ ਨੂੰ ਪਤਾ ਨਹੀਂ ਸੀ, ਇਹ ਅੰਦਾਜ਼ਾ ਨਹੀਂ ਸੀ। ਤੇ ਜਦੋਂ ਉਹ ਇੱਕ ਜਿਹੇ ਜਿਹੜੇ ਅਣਚਾਹੇ ਨਤੀਜੇ ਇਹਨਾਂ ਦੇ ਸਾਹਮਣੇ ਆਏ ਆ, ਉਹਦਾ ਸਾਫ਼ ਤੌਰ ਦੇ ਉੱਤੇ ਫਿਰ ਨਤੀਜਾ ਇਹ ਆ ਕਿ ਇਹ ਆਪਣੇ ਲਏ ਗਏ ਫੈਸਲਿਆਂ ਤੋਂ ਬਾਰ-ਬਾਰ ਪਿੱਛੇ ਹਟ ਰਹੇ ਆ। ਇਹ ਠੀਕ ਨਹੀਂ ਆ, ਅਮਰੀਕਾ ਦੇ ਹਿੱਤ ਵਿੱਚ ਨਹੀਂ ਆ। ਚੀਨ ਨੂੰ ਅਜੇ ਵੀ ਟਾਰਗੇਟ ਕੀਤਾ ਇਹਨਾਂ ਨੇ, ਉਹਨਾਂ ਦੀਆਂ ਚੀਜ਼ਾਂ ਨੂੰ, ਹਾਲਾਂਕਿ ਜਿਹੜੀਆਂ ਟਰੇਡ ਫਾਈਟ ਆ ਉਹਦੇ ਵਿੱਚ ਮਾਰਕੀਟ ਜਿਹੜੀ ਸਟਾਕ ਮਾਰਕੀਟ ਆ ਬਹੁਤ ਬੁਰੀ ਤਰ੍ਹਾਂ ਥੱਲੇ ਗਈ ਆ। ਇਨਵੈਸਟਰ ਨਰਵਸ ਆ ਇਸ ਵੇਲੇ, ਉਹਨੂੰ ਸਮਝ ਨਹੀਂ ਆ ਰਿਹਾ ਕਿ ਉਹਨੇ ਕਰਨਾ ਕੀ ਆ। ਇਹਦੇ ਨਾਲ ਜਿਹੜੀ ਇਹਨਾਂ ਦੀ ਪਲਾਨ ਆ ਉਹ ਚੇਂਜ ਹੋ ਰਹੀ ਆ। ਜਿਹੜੇ ਰਾਸ਼ਟਰਪਤੀ ਟਰੰਪ ਦੇ ਆਪਣੇ ਸ਼ਬਦ ਨੇ, ਉਹਨਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਫਰਕ ਆ। ਉਹਨਾਂ ਨੇ ਕਿਹਾ ਕਿ ਜਿਹੜੇ ਲੋਕ ਨੇ ਹੁਣ ਡਰੇ ਨੇ ਇਹ ਇਸ ਗੱਲ ਤੋਂ, ਤੇ ਇਹ ਵੀ ਕਿਹਾ ਸੀ ਕਿ ਜਿਹੜਾ ਮਾਰਕੀਟ ਦਾ ਰਿਐਕਸ਼ਨ ਆ ਉਹਦੇ ਨਾਲ ਉਹ ਡਰਨਗੇ। ਪਰ ਇਹਨਾਂ ਨੇ ਬਹੁਤ ਲੰਬਾ ਸਮਾਂ, ਆਪਾਂ ਜਾਣਦੇ ਹਾਂ ਕਿ ਰਾਸ਼ਟਰਪਤੀ ਟਰੰਪ ਨੇ ਟੈਰਿਫਸ ਦੀ ਸਪੋਰਟ ਕੀਤੀ ਹੈ ਕਈ ਦਹਾਕਿਆਂ ਤੋਂ, ਤੇ ਲੋਕਾਂ ਨੂੰ ਲੱਗਦਾ ਆ ਕਿ ਇਹ ਸਿਰਫ ਇੱਕ ਟੈਕਟਿਕ ਆ, ਰੀਅਲ ਪਲਾਨ ਜਿਹੜਾ ਆ ਉਹ ਅਸਲ ਦੇ ਵਿੱਚ ਗਲਤ ਹੋ ਗਿਆ, ਗਲਤ ਚਲੇ ਗਿਆ, ਆਸ ਨਹੀਂ ਸੀ ਇਦਾਂ ਕਰਨ ਦੀ। ਇਹਨਾਂ ਦੀ ਟੀਮ ਜਿਹੜੀ ਹੈ ਟਰੰਪ ਦੀ ਅਨਾਉਂਸਮੈਂਟਸ ਦੇ ਸੰਬੰਧ ਦੇ ਵਿੱਚ ਉਹ ਵੀ ਥੋੜ੍ਹੀ ਜਿਹੀ ਕਨਫਿਊਜ਼ਡ ਆ, ਜਾਂ ਉਹਨਾਂ ਦੀਆਂ ਜਿਹੜੀਆਂ ਸਟੇਟਮੈਂਟਸ ਨੇ ਕਨਫਿਊਜ਼ਿੰਗ ਆ, ਫਲਾਡ ਨੇ, ਤੇ ਇੱਕ ਮਿਕਸ ਜਿਹਾ ਮੈਸੇਜ ਵਾਈਟ ਹਾਊਸ ਤੋਂ ਆ ਰਿਹਾ। ਹਾਲਾਂਕਿ ਲੰਬੇ ਸਮੇਂ ਦੇ ਵਿੱਚ ਜਾ ਕੇ ਪਤਾ ਲੱਗੂਗਾ ਕਿ ਜਿਹੜਾ ਰਾਸ਼ਟਰਪਤੀ ਟਰੰਪ ਦਾ ਪਹਿਲਾਂ ਟੈਰਿਫ ਲਾਉਣੇ, ਫਿਰ ਉਹ ਤੋਂ ਪਿੱਛੇ ਹਟ ਜਾਣੇ, ਫਿਰ ਲਾ ਦੇਣੇ, ਇਹ ਜਿਹੜੇ ਬਾਰ-ਬਾਰ ਫੈਸਲੇ ਬਦਲੇ ਜਾ ਰਹੇ ਆ, ਇਹ ਕਰੰਟ ਮਾਰਕੀਟ ਨੂੰ ਦੇਖ ਕੇ ਬਦਲੇ ਜਾ ਰਹੇ ਆ ਜਾਂ ਇਹਨਾਂ ਦਾ ਪਹਿਲਾਂ ਤੋਂ ਸਕੀਮ ਸੀ ਕਿ ਇਸ ਤਰ੍ਹਾਂ ਕਰਨਾ, ਇਸ ਤਰ੍ਹਾਂ ਕਰਨਾ, ਤੇ ਅਲਟੀਮੇਟਲੀ ਦੂਜੇ ਜਿਹੜੇ ਰਾਸ਼ਟਰ ਨੇ ਉਹਨਾਂ ਦੇ ਉੱਤੇ ਦਬਾਅ ਬਣਾ ਕੇ। ਅਗਲੀ ਉਸ ਤੋਂ ਗੱਲਬਾਤ ਤੋਂ ਵੀ ਰਾਸ਼ਟਰਪਤੀ ਟਰੰਪ ਬਾਰੇ ਆ। ਰਾਸ਼ਟਰਪਤੀ ਟਰੰਪ ਦਾ ਜਿਹੜਾ ਏਜੰਡਾ ਆ, ਖਾਸ ਕਰ ਬਜਟ ਪਲਾਨ ਆ, ਕਿ ਆਹ ਨੌਕਰੀਆਂ ਆਹ ਡਿਪਾਰਟਮੈਂਟ 'ਚ ਆਹ ਕੱਟ ਕਰਨੇ ਆ, ਉਹ ਸਾਰਾ ਕੁਝ ਅਸੀਂ ਜਾਣਦੇ ਆ। ਕੁਦਰਤੀ ਤੌਰ ਦੇ ਉੱਤੇ ਜਿਹੜੇ ਰਿਪਬਲਿਕਨ ਨੇ ਉਹ ਸਪੋਰਟ ਕਰਦੇ ਆ ਇਹਦੀ, ਡੈਮੋਕਰੈਟਸ ਵਿਰੋਧ ਕਰਦੇ ਆ ਵੀ ਇਹ ਧੱਕਾ ਕੀਤਾ ਜਾ ਰਿਹਾ, ਬੰਦਿਆਂ ਨੂੰ ਕੱਢਿਆ ਜਾ ਰਿਹਾ, ਸਰਕਾਰ ਦਾ ਸਾਈਜ਼ ਸ਼ਰਿੰਕ ਕਰਨ ਦੀ ਗੱਲਬਾਤ ਹੋ ਰਹੀ ਆ ਜਾਂ ਹੋਰ। ਹੁਣ ਬਜਟ ਪਲਾਨ ਦੀ ਗੱਲ ਆ, ਜਿਹੜਾ ਹਾਊਸ ਰਿਪਬਲਿਕਨਸ ਨੇ ਉਹ ਵੀ ਦੋ ਤਰ੍ਹਾਂ 'ਚ ਵੰਡੇ ਗਏ ਨੇ, ਜਾਣੀ ਕਿ ਜਿਹੜੇ ਰਾਸ਼ਟਰਪਤੀ ਟਰੰਪ ਦੇ ਆਪਣੇ ਬੰਦੇ ਨੇ, ਆਪਣੀ ਪਾਰਟੀ ਦੇ ਬੰਦੇ ਨੇ, ਬਜਟ ਪਲਾਨ ਨੂੰ ਪਾਸ ਕਰਨ ਦੇ ਵਿੱਚ, ਬਜਟ ਨੂੰ ਪਾਸ ਕਰਨ ਦੇ ਵਿੱਚ ਉਹ ਵੀ ਦੋ ਧਿਰਾਂ 'ਚ ਨੇ। ਕੁਛ ਕਹਿੰਦੇ ਠੀਕ ਆ, ਅਸੀਂ ਟਰੰਪ ਦੇ ਨਾਲ ਆ, ਤੇ ਕੁਛ ਕਹਿੰਦੇ ਅਸੀਂ ਇਹਨਾਂ ਦੇ ਨਾਲ ਨਹੀਂ ਆ। ਹਾਊਸ ਸਪੀਕਰ ਨੇ ਇਸ ਵੇਲੇ ਮਾਈਕ ਜੌਨਸਨ, ਮਾਈਕ ਜੌਨਸਨ ਵੀ ਨਾਕਾਮਯਾਬ ਹੋਏ ਨੇ ਇਸ ਵੇਲੇ ਆਪਣੀ ਪਾਰਟੀ ਨੂੰ ਹਾਊਸ ਦੇ ਵਿੱਚ ਇਕੱਠਾ ਰੱਖਣ ਦੇ ਲਈ, ਜਾਂ ਜਿਹੜੇ ਰਿਪਬਲਿਕਨਸ ਨੇ ਉਹਨਾਂ ਨੂੰ ਭਰੋਸਾ ਦੇਣ ਦੇ ਲਈ, ਜਾਂ ਉਹਨਾਂ ਨੂੰ ਕਨਵਿੰਸ ਕਰਨ ਦੇ ਲਈ ਕਿ ਤੁਸੀਂ ਰਾਸ਼ਟਰਪਤੀ ਟਰੰਪ ਦੇ ਏਜੰਡੇ ਦੀ support ਕਰੋ, ਉਹਦੇ ਨਾਲ ਸਹਿਮਤ ਹੋ ਜਾਓ, ਸਪੈਸ਼ਲੀ ਜਿਹੜੀ ਆਹ ਸਪੈਂਡਿੰਗ ਹੈਗੀ ਆ ਉਹਦੇ ਉੱਤੇ ਕੱਟ ਕਰਨ ਦੇ ਮਾਮਲੇ ਦੇ ਵਿੱਚ। ਰਾਸ਼ਟਰਪਤੀ ਟਰੰਪ ਨੇ ਆਪ ਵੀ ਬੇਨਤੀ ਕੀਤੀ ਹੈ ਯੂਨਿਟੀ ਦੀ, ਪਰ ਇਹ ਨਾ ਕਾਫੀ ਆ, ਇਹਦੇ ਨਾਲ ਵੀ ਬਣ ਕੁਛ ਨਹੀਂ ਰਿਹਾ। ਜਿਹੜੇ ਇੱਕ ਫੰਡਰੇਜ਼ਰ ਦੇ ਉੱਤੇ ਰਾਸ਼ਟਰਪਤੀ ਟਰੰਪ ਨੇ ਰਿਪਬਲਿਕਨਸ ਨੂੰ ਜਿਹੜਾ ਉਹਨਾਂ ਨੇ ਸਾਫ਼ ਤੌਰ ਦੇ ਉੱਤੇ, ਸਪਸ਼ਟ ਤੌਰ ਦੇ ਉੱਤੇ ਕਿਹਾ ਕਿ "Stop grandstanding and pass the bill", ਪਰ ਉਹ ਇਹਨਾਂ ਦੇ ਕਹਿਣ ਦੇ ਬਾਵਜੂਦ ਵੀ ਇਸ ਚੀਜ਼ ਨੇ ਕੰਮ ਨਹੀਂ ਕੀਤਾ। ਰਿਪਬਲਿਕਨ ਹੁਣ ਇੱਕ ਦੂਜੇ ਨੂੰ ਦੋਸ਼ ਲਾ ਰਹੇ ਆ, ਤੁਹਾਡੀ ਗਲਤੀ ਆ, ਤੁਹਾਡੀ ਗਲਤੀ ਆ, ਔਰ ਦੋਸ਼ ਵੀ ਪਬਲਿਕਲੀ ਲੱਗ ਰਹੇ ਆ। ਮਤਲਬ ਅਖਬਾਰਾਂ ਦੇ ਵਿੱਚ ਸਿੱਧਾ ਸਿੱਧਾ ਇੱਕ ਦੂਜੇ ਦੇ ਉੱਤੇ ਉਹ ਕਹਿ ਰਹੇ ਆ ਕਿ ਜਿਹੜਾ ਕੁਝ ਕਹਿੰਦੇ ਕਿ ਤੁਸੀਂ ਸੈਲਫਿਸ਼ ਆ, ਤੁਸੀਂ ਪਾਰਟੀ ਨਾਲ ਨਹੀਂ ਖੜੇ ਹੋ ਰਹੇ, ਤੇ ਦੂਜੇ ਕਹਿੰਦੇ ਆ ਵੀ ਇਹ ਇੱਕ ਸੀਰੀਅਸ ਕੰਸਰਨ ਮਾਮਲਾ, ਪਾਰਟੀ ਦਾ ਨਹੀਂ ਆ। ਜਿਹੜੇ ਹਾਊਸ ਤੇ ਸੈਨੇਟ ਆ, ਇਹ ਦੋਵੇਂ ਹੀ ਇੱਕ ਸੁਰਤਾ 'ਚ ਨਹੀਂ ਆ। ਸੈਨੇਟ ਦਾ ਵਰਸ਼ਨ ਜਿਹੜਾ ਆ ਉਹ ਬਜਟ ਦੇ ਬਾਰੇ ਉਹ ਮਤਲਬ ਸੇਮ ਸਪੈਂਡਿੰਗ ਕੱਟਸ ਦੇ ਬਾਰੇ ਆ ਤੇ ਉਹ ਬਦਲਣਾ ਨਹੀਂ ਚਾਹੁੰਦੇ ਇਹਨੂੰ। ਹਾਊਸ ਜਿਹੜਾ ਆ ਉਹਦਾ ਮਤ ਹੋਰ ਆ। ਹੁਣ ਉਹ ਤੇ ਇੱਕ ਹੋਣਾ ਚਾਹੀਦਾ ਨਾ, ਘੱਟੋ ਘੱਟ ਰਿਪਬਲਿਕਨ ਤੇ ਇਕੱਠੇ ਹੋਣੇ ਚਾਹੀਦੇ ਆ, ਪਰ ਇਹ ਇਕੱਠੇ ਨਹੀਂ ਆ ਔਰ ਪਬਲਿਕਲੀ ਇੱਕ ਦੂਜੇ ਦੀ ਇਹ ਆਲੋਚਨਾ ਕਰ ਰਹੇ ਆ, ਆਨਲਾਈਨ ਕਰ ਰਹੇ ਆ ਇਹ, ਸਪੈਸ਼ਲੀ ਜਿਹੜੀ ਆਹ ਰਾਸ਼ਟਰਪਤੀ ਟਰੰਪ ਨਾਲ ਵਫਾਦਾਰੀ ਆ ਜਾਂ ਉਹਨਾਂ ਦੀਆਂ ਜਿਹੜੀਆਂ ਮੈਗਾ ਪਾਲਿਸੀਜ਼ ਨੇ ਉਹਨਾਂ ਨੂੰ ਲੈ ਕੇ। ਔਰ ਡੈਮੋਕ੍ਰੈਟਸ ਇਸ ਵੇਲੇ ਬੜੀ ਸਪਸ਼ਟ ਜਿਹੀ ਗੱਲ ਆ ਵੀ ਉਹ ਇਸ ਗੱਲ ਦਾ ਆਨੰਦ ਮਾਣ ਰਹੇ ਆ, ਇੰਜੋਏ ਕਰ ਰਹੇ ਆ, ਤੇ ਰਿਪਬਲਿਕਨਸ ਨੂੰ ਮਤਲਬ ਉਹਨਾਂ ਨੂੰ ਸਮਝ ਨਹੀਂ ਆਉਂਦਾ ਕਿ ਉਹ ਕਿਹਨੂੰ ਫੋਲੋ ਕਰਨ, ਟਰੰਪ ਨੂੰ, ਮਸਕ ਨੂੰ ਜਾਂ ਕੀ ਕਰਨ। ਔਰ ਡੈਮੋਕ੍ਰੈਟਸ ਜਿਹੜੇ ਨੇ, ਇਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ, ਆਪਾਂ ਜਾਣਦੇ ਹਾਂ, ਜਿਹੜਾ ਵੋਟਰ ਆਈਡੀ ਬਿੱਲ ਸੀ ਉਹਦਾ ਵਿਰੋਧ ਕੀਤਾ ਬਹੁਤ ਖੁੱਲ੍ਹੇਆਮ। ਜਿਹੜੇ ਲਿਬਰਲ ਗਰੁੱਪਸ ਨੇ ਉਹ ਡੈਮੋਕ੍ਰੈਟਸ ਨੂੰ ਆਹ ਰਿਪਬਲਿਕਨ ਬਿੱਲ ਜਿਹੜਾ ਸੀਗਾ, ਜਿਹਦੇ ਵਿੱਚ ਇਹ ਮਤਲਬ ਪ੍ਰੂਫ ਚਾਹੀਦਾ ਤੁਹਾਨੂੰ ਵੋਟ ਪਾਉਣ ਦੇ ਲਈ ਸਿਟੀਜ਼ਨਸ਼ਿਪ ਦਾ, ਉਹਦਾ ਵਿਰੋਧ ਕੀਤਾ ਤੇ ਕਿਹਾ ਸੀ ਕਿ ਇਹਦੇ ਨਾਲ ਨੁਕਸਾਨ ਹੋਏਗਾ। ਅਗਲੀ ਗੱਲਬਾਤ ਦੋਸਤੋ, ਇੱਕ ਨਵਾਂ ਜਿਹੜਾ ਰੂਲ ਆ USCIS ਦੁਆਰਾ ਕੀਤਾ ਜਾ ਰਿਹਾ, ਜਿਹੜਾ US immigration agency ਆ, ਉਹ ਇਸ ਵੇਲੇ ਇਮੀਗ੍ਰੈਂਟਸ ਦਾ ਸੋਸ਼ਲ ਮੀਡੀਆ ਚੈੱਕ ਕਰ ਰਹੀ ਆ। ਸੋਸ਼ਲ ਮੀਡੀਆ ਦੇ ਉੱਤੇ ਚੈੱਕ ਕੀ ਕੀਤਾ ਜਾ ਰਿਹਾ ਕਿ ਕੋਈ ਐਂਟੀ ਸਮੈਟਿਕ ਕੰਟੈਂਟ ਤਾਂ ਨਹੀਂ। ਐਂਟੀ ਸਮੈਟਿਕ ਕਿ ਜਿਹੜਾ ਜਿਊਇਸ਼ ਨੇ ਖਾਸ ਕਰਕੇ ਉਹਨਾਂ ਦੇ ਵਿਰੋਧ ਦੇ ਵਿੱਚ ਜਾਂ ਉਹਨਾਂ ਦੇ ਲਈ ਨਫ਼ਰਤ ਵਾਲਾ ਜਿਹੜਾ ਹੋਲੋਕਾਸਟ ਸੰਬੰਧੀ ਜਾਂ ਦੂਜੀਆਂ ਤੀਜੀਆਂ ਗੱਲਾਂ, ਉਹ ਕੋਈ ਕੰਟੈਂਟ ਨਾ ਹੋਵੇ ਉਹਨਾਂ ਦੇ ਸੋਸ਼ਲ ਮੀਡੀਆ ਦੇ ਉੱਤੇ, ਜਾਂ ਉਹ support ਤਾਂ ਨਹੀਂ ਕਰਦੇ ਇਸ ਤਰ੍ਹਾਂ ਦੇ ਕੰਟੈਂਟ ਦੀ, ਉਹ ਚੈੱਕ ਕੀਤਾ ਜਾ ਰਿਹਾ ਇਸ ਤੋਂ ਪਹਿਲਾਂ ਕਿ ਕਿਸੇ ਨੂੰ ਵੀਜ਼ਾ ਦੇਣਾ ਜਾਂ ਕਿਸੇ ਨੂੰ ਗ੍ਰੀਨ ਕਾਰਡ ਦੇਣਾ। ਇਹ ਇਮੀਡੀਏਟਲੀ ਇਫੈਕਟਿਵ ਆ। ਇਹ ਪਾਲਿਸੀ ਇਨ ਇਫੈਕਟ ਹੈਗੀ ਆ, ਪਹਿਲਾਂ ਹੀ ਇਹ ਪਾਲਿਸੀ ਹੈਗੀ ਆ, ਕੋਈ ਇਹਦੇ 'ਚ ਇਹ ਨਹੀਂ ਹੈ ਕਿ ਕੋਈ ਨਵੀਂ ਗੱਲ ਆ, ਪਰ students ਤੇ ਅਪਲਾਈ ਹੁੰਦੀ ਆ, ਗ੍ਰੀਨ ਕਾਰਡ ਐਪਲੀਕੇਸ਼ਨਸ ਦੇ ਉੱਤੇ ਤੇ ਦੂਜੇ ਜਿਹੜੇ ਅਮਰੀਕਾ ਦੇ ਵਿੱਚ ਰਹਿਣਾ ਚਾਹੁੰਦੇ ਉਹਨਾਂ ਸਾਰਿਆਂ ਦੇ ਉੱਤੇ ਇਹ ਲਾਗੂ ਹੁੰਦੀ ਆ। ਦੇਖਦੇ ਕੀ ਆ ਉਹ ਇਹਦੇ ਉੱਤੇ ਕਿ ਕੀ ਕੋਈ ਵਿਅਕਤੀ ਜਿਹੜੇ ਐਂਟੀਸਮੈਟਿਕ ਟੈਰਰਿਜ਼ਮ ਆ, ਅੱਤਵਾਦ ਜਾਂ ਕੋਈ ਨਫ਼ਰਤ ਜਾਂ ਕੋਈ ਇੱਦਾਂ ਦੀ ਚੀਜ਼ ਦੇ ਨਾਲ ਜੇ ਸਹਿਮਤ ਹੁੰਦਾ ਜਾਂ ਆਪਣੇ ਸੋਸ਼ਲ ਮੀਡੀਆ, ਫੇਸਬੁੱਕ, ਇੰਸਟਾ ਜਾਂ ਜਿੰਨੇ ਵੀ ਇਹ ਹੈਗੀਆਂ ਇਹਨਾਂ ਦੇ ਉੱਤੇ ਪਾਉਂਦਾ ਆ, ਤਾਂ ਉਹਨੂੰ ਗ੍ਰੀਨ ਕਾਰਡ 'ਚ ਡਿਨਾਈ ਕਰ ਸਕਦੇ ਆ, ਮਨਾ ਕਰ ਸਕਦੇ ਆ। ਜਿਹੜਾ ਹੋਮਲੈਂਡ ਸਿਕਿਉਰਿਟੀ ਆ, ਉਹਨਾਂ ਨੇ ਰੀਜ਼ਨ ਦੱਸਿਆ ਇਹਦੇ ਲਈ ਹੋਮਲੈਂਡ ਸਿਕਿਉਰਿਟੀ ਨੇ ਕਿ ਅਮਰੀਕਾ ਕਿਸੇ ਵੀ ਇਹੋ ਜਿਹੇ ਵਿਅਕਤੀ ਨੂੰ ਆਪਣੇ ਦੇਸ਼ ਦੇ ਵਿੱਚ ਨਹੀਂ ਰੱਖਣਾ ਚਾਹੁੰਦਾ ਜਿਹੜਾ ਹਿੰਸਾ ਨੂੰ, ਨਫ਼ਰਤ ਨੂੰ ਜਿਊਜ਼ ਦੇ ਖਿਲਾਫ ਸਪੈਸ਼ਲੀ ਪ੍ਰਮੋਟ ਕਰਦਾ ਹੈ ਜਾਂ ਇਸ ਗੱਲ ਦੀ ਸਪੋਰਟ ਕਰਦਾ ਹੈ। ਹੁਣ ਗੱਲ ਤੇ ਬੜੀ ਸਪਸ਼ਟ ਹੈ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਹੈ ਕਿ ਕੋਈ ਵੀ ਹਿੰਸਾ ਨੂੰ ਜਾਂ ਨਫ਼ਰਤ ਨੂੰ ਸਪੋਰਟ ਕਰਦਾ ਉਹਦੇ ਉੱਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਪਰ ਜਿਹੜੇ ਆਲੋਚਕ ਨੇ ਜਾਂ ਵਿਰੋਧ ਕਰਨ ਵਾਲੇ ਨੇ ਜਾਂ ਜਿਹੜੇ ਕਾਨੂੰਨੀ ਮਾਹਰ ਨੇ, ਲੀਗਲ ਐਕਸਪਰਟ ਨੇ, ਉਹ ਇਹ ਕਹਿੰਦੇ ਆ ਕਿ ਇਹ ਰੂਲ ਬਰੋਡ ਬਹੁਤ ਆ, ਮਤਲਬ ਇਹ ਖੁੱਲ੍ਹਾ ਦਾ ਦਾਇਰਾ ਬਹੁਤ ਵੱਡਾ ਹੈ, ਇਹਦੇ 'ਚ ਕੁਛ ਵੀ ਲਿਆਂਦਾ ਜਾ ਸਕਦਾ। ਇਹ ਇੰਨਾ ਬਰੋਡ ਆ ਕਿ ਜਿਹੜੀ ਤੁਹਾਡਾ ਰਾਜਨੀਤਿਕ ਵਿਰੋਧੀ ਆ ਉਹਨੂੰ ਟਾਰਗੇਟ ਕਰਨ ਦੇ ਲਈ ਖਾਸ ਤੌਰ ਦੇ ਉੱਤੇ ਜਿਹੜੇ ਪ੍ਰੋ ਪੈਲਸਟੀਨੀਅਨ ਵਿਊਜ਼ ਨੇ ਉਹਨਾਂ ਦੇ ਉੱਤੇ ਸਿੱਧਾ ਸਿੱਧਾ ਇਹ ਅਟੈਕ ਹੋ ਸਕਦਾ ਵੀ ਇਸ ਆਧਾਰ ਦੇ ਉੱਤੇ ਜਿਹੜਾ ਵੀ ਕੋਈ ਜੈਨੂਅਨ ਗੱਲ ਵੀ ਕਰਦਾ ਪਰ ਤੁਹਾਡੇ ਰਾਜਨੀਤਿਕ ਵਿਚਾਰਾਂ ਨਾਲ ਉਹਦਾ ਮੇਲ ਨਹੀਂ ਹੈ, ਉਸ ਵਿਅਕਤੀ ਨੂੰ ਟਾਰਗੇਟ ਕੀਤਾ ਜਾ ਸਕਦਾ। ਸੋਸ਼ਲ ਮੀਡੀਆ ਮੋਨੀਟਰਿੰਗ ਕੋਈ ਨਵੀਂ ਗੱਲ ਨਹੀਂ ਹੈ। ਤੁਸੀਂ ਸਾਰੇ ਹੀ ਤੁਹਾਡਾ ਸੋਸ਼ਲ ਮੀਡੀਆ ਇਹ ਪਤਾ ਹੁੰਦਾ ਇਹਨਾਂ ਏਜੰਸੀਆਂ ਨੂੰ, ਭਾਵੇਂ ਬਾਰਡਰ ਦੇ ਉੱਤੇ ਜਾਂਦੇ ਤੁਹਾਡਾ ਕੀਤਾ ਜਾ ਸਕਦਾ ਹੁੰਦਾ। ਅਮਰੀਕਾ ਆਨਲਾਈਨ ਐਕਟੀਵਿਟੀ ਕਈ ਸਾਲਾਂ ਤੋਂ ਚੈੱਕ ਕਰਦਾ, ਕੋਈ ਨਵੀਂ ਗੱਲ ਨਹੀਂ ਹੈ। ਪਰ ਇਹ ਜਿਹੜਾ ਰੂਲ ਆ ਇਹ ਖਾਸ ਤੌਰ ਦੇ ਉੱਤੇ ਜਿਹੜੀ ਤੁਹਾਡੀ ਪਿਛਲੇ ਨਾਲੋਂ ਹੁਣ ਦੇ ਉੱਤੇ ਜ਼ਿਆਦਾ ਫੋਕਸ ਕਰੂ। ਜਿਹੜਾ ਇਹਦਾ ਪਹਿਲਾਂ ਹੀ ਰੀਅਲ ਵਰਲਡ ਇਫੈਕਟ ਨੇ, ਕੁਛ ਸਟੂਡੈਂਟਸ ਤੇ ਇਮੀਗ੍ਰੈਂਟਸ ਉਹਨਾਂ ਨੂੰ ਪਹਿਲਾਂ ਹੀ ਡਿਟੇਨ ਕੀਤਾ, ਉਹਨਾਂ ਦੇ ਵੀਜ਼ੇ ਕੈਂਸਲ ਹੋਏ ਆ, ਗ੍ਰੀਨ ਕਾਰਡ ਉਹਨਾਂ ਦੇ ਜਾਂਦੇ ਲੱਗੇ ਆ, ਸਿਰਫ ਇਸ ਕਰਕੇ ਕਿ ਉਹਨਾਂ ਦੇ ਪ੍ਰੋ ਪੈਲਸਟੀਨੀਅਨ ਵਿਊ ਸੀਗੇ, ਉਹ ਇਸ ਦੇ ਹੱਕ ਵਿੱਚ ਗੱਲ ਕਰਦੇ ਸੀ। ਐਂਟੀਸਮੈਟਿਜ਼ਮ ਜਿਹੜਾ ਸ਼ਬਦ ਵਰਤਿਆ ਜਾਂਦਾ ਇਹ ਅਸਲ 'ਚ ਹੈ ਕੀ ਆ? ਇਹ ਪਾਲਿਸੀ ਇਸ ਪਰਿਭਾਸ਼ਾ ਨੂੰ ਵਰਤਦੀ ਆ ਕਿ ਕਿੱਦਾਂ ਜਿਹੜਾ ਇੰਟਰਨੈਸ਼ਨਲ ਹੋਲੋਕਾਸਟ ਰਿਮੈਂਬਰੈਂਸ ਅਲਾਇੰਸ ਆ, ਜਿਹੜਾ ਕੁਛ ਕਹਿੰਦੇ ਆ ਕਿ ਦੁਰਵਰਤੋਂ ਕੀਤੀ ਗਈ ਆ, ਉਹਦੇ ਆਧਾਰ ਦੇ ਉੱਤੇ ਜਿਊਜ਼ ਦੇ ਖਿਲਾਫ, ਯਹੂਦੀਆਂ ਦੇ ਖਿਲਾਫ ਕਿਸੇ ਵੀ ਤਰ੍ਹਾਂ ਦੀ ਜਿਹੜੀ ਇਹ ਨਫ਼ਰਤ ਆ, ਐਕਸਪਰਟ ਜਿਹੜੇ ਨੇ ਹੁਣ ਉਹ ਇਹ ਵੀ ਡਰ ਆ ਉਹਨਾਂ ਨੂੰ ਕਿ ਇਹਦੇ ਨਾਲ ਅਬਿਊਜ਼ ਆਫ ਪਾਵਰ ਹੋ ਸਕਦਾ, ਕਿ ਤਾਕਤ ਦੀ ਦੁਰਵਰਤੋਂ ਹੋ ਸਕਦੀ ਆ, ਇਹਨੂੰ ਅਬਿਊਜ਼ ਕੀਤਾ ਜਾ ਸਕਦਾ। ਦੂਜਾ ਇਹ ਆ ਵੀ ਜੇਕਰ ਤੁਹਾਡਾ ਵੀਜ਼ਾ ਰਿਜੈਕਟ ਹੋ ਗਿਆ ਇਸ ਆਧਾਰ ਦੇ ਉੱਤੇ ਤੇ ਫੇਰ ਸੁਣਵਾਈ ਕੋਈ ਨਹੀਂ। ਜੇ ਡਿਨਾਈ ਹੋ ਗਿਆ ਵੀਜ਼ਾ ਜਾਂ ਗ੍ਰੀਨ ਕਾਰਡ ਇਸ ਰੀਜ਼ਨ ਕਰਕੇ, ਫਿਰ ਇਹਨੂੰ ਚੈਲੰਜ ਕਰਨਾ ਇਸ ਫੈਸਲੇ ਨੂੰ ਬਹੁਤ ਔਖਾ ਆ ਤੇ ਇਹ ਲੋਕਾਂ ਦੇ ਲਈ ਇੱਕ ਵੱਡਾ ਸੰਕਟ ਪੈਦਾ ਹੋ ਸਕਦਾ ਹੈ। ਕੈਲੀਫੋਰਨੀਆ ਦੇ ਗਵਰਨਰ ਦੀ ਚੋਣ ਅਗਲੀ ਵਾਰ ਹੋਣੀ ਹੈ। ਗਵਰਨਰ ਨਿਊਸਮ ਆਪਣੀ ਟਰਮ ਪੂਰੀ ਕਰ ਜਾਣਗੇ ਤੇ ਹੁਣ ਉਹ ਦੁਬਾਰਾ ਗਵਰਨਰ ਬਣ ਨਹੀਂ ਸਕਦੇ, ਤੇ ਹੋ ਸਕਦਾ ਉਹਨਾਂ ਬਾਰੇ ਚਰਚਾ ਇਹ ਵੀ ਆ ਵੀ ਅੱਗੇ ਜਾ ਕੇ ਉਹ ਰਾਸ਼ਟਰਪਤੀ ਦੇ ਉਮੀਦਵਾਰ ਬਣਨ। ਕਮਲਾ ਹੈਰਿਸ ਜਿਹੜੇ ਕਿ ਉਪ ਰਾਸ਼ਟਰਪਤੀ ਰਹੇ ਆ, ਰਾਸ਼ਟਰਪਤੀ ਦੇ ਉਮੀਦਵਾਰ ਬਣ ਗਏ ਪਰ ਗੱਲ ਨਹੀਂ ਬਣੀ, ਉਹਨਾਂ ਬਾਰੇ ਚਰਚਾ ਹੈ ਕਿ ਉਹ ਕੈਲੀਫੋਰਨੀਆ ਦੀ ਗਵਰਨਰ ਬਣ ਸਕਦੀ ਹੈ। ਮਤਲਬ ਕਿਉਂਕਿ ਡੈਮੋਕ੍ਰੈਟਿਕ ਸਟੇਟ ਆ ਤੇ ਉਹ ਡੈਮੋਕ੍ਰੈਟ ਉਮੀਦਵਾਰ ਵਜੋਂ ਰਨ ਕਰ ਸਕਦੇ ਆ। ਪਰ ਇਹ ਮਾਮਲਾ ਜਾਂ ਤਾਂ ਇਹ ਕਲੀਅਰ ਹੋ ਜਾਵੇ, ਗੱਲ ਸਪਸ਼ਟ ਹੋ ਜਾਵੇ ਕਿ ਕਮਲਾ ਹੈਰਿਸ ਨੇ ਅਗਲੀ ਕੈਲੀਫੋਰਨੀਆ ਦੀ ਗਵਰਨਰ ਦੀ ਚੋਣ ਡੈਮੋਕ੍ਰੈਟਸ ਵੱਲੋਂ ਲੜਨੀ ਹੈ, ਫਿਰ ਗੱਲ ਹੋਰ ਆ। ਪਰ ਨਾ ਤੇ ਉਹ ਅਨਾਉਂਸ ਕਰ ਰਹੇ ਆ ਇਸ ਗੱਲ ਨੂੰ, ਕਿਉਂਕਿ ਅਗਲੇ ਸਾਲ ਇਲੈਕਸ਼ਨ ਆ, 26 ਦੇ ਵਿੱਚ ਇਲੈਕਸ਼ਨ ਆ, 24 ਦੇ ਵਿੱਚ ਹੋਈ ਸੀ, 2 ਸਾਲ 'ਚ ਮਿਡ ਟਰਮ ਹੋਣੀ ਹੈ, ਉਹਦੇ ਨਾਲ ਹੀ ਇਹ ਇਲੈਕਸ਼ਨ ਹੋ ਜਾਣੀ ਹੈ। ਤੇ ਉਸ ਵੇਲੇ ਹੁਣ 26 ਦੇ ਵਿੱਚ ਸਮਾਂ ਤੇ ਕੁਝ ਵੀ ਨਹੀਂ ਰਹਿ ਗਿਆ, ਤੇ ਉਹਦੇ ਲਈ ਘੱਟੋ ਘੱਟ ਕੈਂਡੀਡੇਟ ਅਨਾਉਂਸ ਕਰਨ ਦਾ ਇਹ ਸਹੀ ਸਮਾਂ ਆ। ਹੁਣ ਕਮਲਾ ਹੈਰਿਸ ਨੇ ਕੈਲੀਫੋਰਨੀਆ ਦੀ ਗਵਰਨਰ ਲਈ ਰਨ ਕਰਨਾ ਜਾਂ ਨਹੀਂ ਕਰਨਾ, ਇਹ ਬਾਅਦ ਦੀ ਗੱਲ ਆ। ਜਿਹੜੇ ਲੋਕ ਡੈਮੋਕ੍ਰੈਟਸ ਜਿਹੜੇ ਨੇ ਉਹ ਰਨ ਕਰਨਾ ਚਾਹੁੰਦੇ ਆ, ਉਹ ਆਪਣਾ ਨਾਂ ਨਹੀਂ ਅਨਾਉਂਸ ਕਰ ਸਕਦੇ, ਕਿਉਂਕਿ ਕਮਲਾ ਹੈਰਿਸ ਬਿਨਾਂ ਸ਼ੱਕ ਬਹੁਤ ਵੱਡਾ ਨਾਂ ਆ, ਨੈਸ਼ਨਲ ਰੈਕੋਗਨੀਸ਼ਨ ਆ, ਇੰਟਰਨੈਸ਼ਨਲ ਰੈਕੋਗਨੀਸ਼ਨ ਆ, ਉਹਨਾਂ ਦੇ ਕੋਲ ਕਿੰਨਾ ਕੁਛ ਆ ਤੇ ਉਹਨਾਂ ਨੂੰ ਚੈਲੰਜ ਨਹੀਂ ਕੀਤਾ ਜਾ ਸਕਦਾ। ਪਰ ਕਿਉਂਕਿ ਕਮਲਾ ਹੈਰਿਸ ਆਪਣਾ ਨਾਂ ਅਨਾਉਂਸ ਨਹੀਂ ਕਰ ਰਿਹਾ, ਜਾਂ ਤਾਂ ਦੱਸ ਦੇਣ ਵੀ ਮੈਂ ਦੌੜ 'ਚ ਸ਼ਾਮਲ ਆ ਜਾਂ ਨਹੀਂ ਸ਼ਾਮਲ, ਉਹਦੇ ਨਾਲ ਜਿਹੜੇ ਦੂਜੇ ਡੈਮੋਕ੍ਰੈਟਸ ਨੇ ਉਹ ਇਸ ਵੇਲੇ ਨਿਰਾਸ਼ ਵੀ ਨੇ ਤੇ ਚਿੰਤਤ ਵੀ ਨੇ। ਉਹਨਾਂ ਨੂੰ ਲੱਗਦਾ ਜਿਹੜੇ ਦੂਜੇ ਡੈਮੋਕ੍ਰੈਟਸ ਨੇ, ਜਿਵੇਂ ਬਹੁਤ ਨੇ ਜਿਹੜੇ ਪਹਿਲਾਂ ਹੀ ਇਹਦੇ ਵਿੱਚ ਚਾਹੁੰਦੇ ਆ, ਉਹ ਐਂਟੋਨੀਓ ਵੈਲੀਗਰੋਸ ਆਇਆ, ਇਸੇ ਤਰ੍ਹਾਂ ਕੀਥ ਪੋਰਟਰ ਆ, ਇਸੇ ਤਰ੍ਹਾਂ ਜ਼ੇਵੀਅਰ ਬਸੈਰਾ ਆ, ਉਹ ਫਰਸਟ੍ਰੇਟਡ ਨੇ ਇਸ ਗੱਲ ਤੋਂ ਵੀ ਇਹ ਬਹੁਤ ਲੰਬਾ ਸਮਾਂ ਫੈਸਲਾ ਕਰਨ ਦੇ ਵਿੱਚ ਲੈ ਰਹੇ ਆ। ਜਿਹੜੇ ਕੈਂਡੀਡੇਟਸ ਨੇ ਉਹ ਇਹ ਕਹਿ ਰਹੇ ਆ ਕਿ ਕਿਉਂਕਿ ਰਾਸ਼ਟਰਪਤੀ ਟਰੰਪ ਵਾਪਸ ਆਫਿਸ ਦੇ ਵਿੱਚ ਆ ਚੁੱਕੇ ਆ, ਕੈਲੀਫੋਰਨੀਆ ਨੂੰ ਸਟਰੋਂਗ ਲੀਡਰਸ਼ਿਪ ਚਾਹੀਦੀ ਆ ਔਰ ਉਹ ਵੀ ਰਾਈਟ ਅਵੇ ਚਾਹੀਦੀ ਆ, ਤੇ ਨਾ ਕਿ ਉਹ ਜਿਹੜਾ ਇਸ ਰੇਸ ਦੇ ਵਿੱਚ ਬਹੁਤ ਦੇਰੀ ਦੇ ਨਾਲ ਜਾ ਕੇ ਸ਼ਾਮਲ ਹੋਵੇ। ਜਿਹੜੀ ਪਹਿਲੀ ਕੈਂਪੇਨ ਹੈਗੀ ਆ ਇਹਨਾਂ ਦੀ, ਵੈਲੀਗਰੋਸਾ ਨੇ ਕ੍ਰਿਟਿਸਾਈਜ਼ ਕੀਤਾ ਆ ਕਿ ਜਿਹੜੀ ਹੈਰਿਸ ਆ ਉਹਨੇ ਬਹੁਤ ਲੰਬਾ ਸਮਾਂ ਵੇਟ ਕੀਤੀ ਹੈ 24 ਦੀ ਆਹ ਪ੍ਰੈਜ਼ੀਡੈਂਸ਼ੀਅਲ ਰੇਸ ਦੇ ਵਿੱਚ, ਤੇ ਇਸੇ ਕਰਕੇ ਉਹ ਬਹੁਤਾ ਕਾਮਯਾਬ ਵੀ ਨਹੀਂ ਹੋ ਸਕੇ। ਉਹ ਕਹਿੰਦੇ ਇਹੀ ਕੁਛ ਇੱਥੇ ਨਾ ਕਰਿਓ ਵੀ ਆਖਰੀ ਮੌਕੇ ਤੇ ਆ ਕੇ ਤੁਸੀਂ ਕਹਿ ਦੋ ਜੀ ਨਹੀਂ ਆਹ ਰਨ ਕਰ ਰਿਹਾ, ਇਹਨੂੰ ਹਟਾ ਦਿਓ ਤੇ ਇਹਨੂੰ ਕਰ ਦਿਓ। ਹੁਣ ਆਲੋਚਨਾ ਤੇ ਹੋ ਰਹੀ ਆ ਕਮਲਾ ਹੈਰਿਸ ਦੀ ਵੀ ਇਹ ਜਾਂ ਤਾਂ ਇੱਕ ਪਾਸਾ ਕਰਨ, ਪਰ ਉਹਨਾਂ ਨੂੰ ਇੱਦਾਂ ਨਹੀਂ ਕੀਤਾ ਜਾ ਸਕਦਾ, ਪਾਸੇ ਨਹੀਂ ਕੀਤਾ ਜਾ ਸਕਦਾ, ਕਿਉਂਕਿ ਉਹ ਰਾਸ਼ਟਰੀ ਪੱਧਰ ਦੇ ਉੱਤੇ ਉਹਨਾਂ ਦੇ ਨਾਂ ਨੂੰ ਲੋਕ ਜਾਣਦੇ ਆ। ਦੂਜਾ, ਉਹਨਾਂ ਕੋਲ ਤਜਰਬਾ ਬਹੁਤ ਆ। ਤੀਜਾ, ਉਹਨਾਂ ਦੀ ਡੋਨਰ ਨੈਟਵਰਕ ਬਹੁਤ ਸਟਰੋਂਗ ਆ। ਜਦੋਂ ਹੀ ਜੋ ਬਾਈਡਨ ਦੌੜ ਦੇ ਵਿੱਚੋਂ ਪਾਸੇ ਹਟੇ ਸੀ, ਡੋਨਰਾਂ ਦੀ ਇੱਕ ਵਾਰੀ ਲਾਈਨ ਲੱਗ ਗਈ ਸੀ ਪਿੱਛੇ, ਜਿੰਨਾ ਪੈਸਾ ਉਹਨਾਂ ਨੇ ਡੈਮੋਕ੍ਰੈਟਸ ਨੂੰ ਦਿੱਤਾ ਸੀ, ਤੇ ਉਹ ਸਾਰਾ ਸਟਰੋਂਗ ਜਿਹੜਾ ਡੋਨਰ ਨੈਟਵਰਕ ਆ ਉਹ ਕਮਲਾ ਹੈਰਿਸ ਦੇ ਕੋਲ ਆ। ਸੋ ਇਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਪਾਸੇ ਵੀ ਨਹੀਂ ਕੀਤਾ ਜਾ ਸਕਦਾ। ਜਿਹੜੇ ਬਹੁਤ ਵੱਡੇ ਕੁਝ ਡੋਨਰ ਨੇ ਉਹ ਪੈਸਾ ਹੀ ਨਹੀਂ ਦੇ ਰਿਹਾ, ਜਿੰਨਾ ਚਿਰ ਉਹ ਵੇਟ ਕਰਦੇ ਆ ਕਿ ਕਮਲਾ ਹੈਰਿਸ ਰਨ ਕਰੇ ਹੀ ਪੈਸਾ ਹੀ ਤਾਂ ਦੇਣਾ।
ਤੇ ਇਹਦੇ ਨਾਲ ਦੂਜੇ ਕੈਂਡੀਡੇਟ ਦੇ ਲਈ ਹੁਣ ਫੰਡ ਰੇਜ਼ ਕਰਨਾ ਬਹੁਤ ਔਖਾ ਹੋ ਰਿਹਾ ਇਸ ਮਾਮਲੇ ਦੇ ਵਿੱਚ। ਜਾਂ ਤੇ ਕਹਿ ਦੇਣ ਕਿ ਕਮਲਾ ਹੈਰਿਸ ਨੇ ਰਨ ਨਹੀਂ ਕਰਨਾ, ਕਿਸੇ ਕੈਂਡੀਡੇਟ ਦੇ ਨਾਂ ਅਨਾਉਂਸ ਜਿਹੜੇ ਰਨ ਕਰ ਰਹੇ ਆ ਤੇ ਉਹਨਾਂ ਦੇ ਪਿੱਛੇ ਉਹ ਡੋਨਰ ਆ ਜਾਣਗੇ। ਉਹ ਹੁਣ ਵੇਟ ਕਰ ਰਿਹਾ ਵੀ ਜੇ ਕਮਲਾ ਹੈਰਿਸ ਰਨ ਕਰੂਗੇ, ਅਸੀਂ ਫੇਰ ਡੋਨੇਸ਼ਨ ਦੇਣੀ ਹੈ। ਡੈਮੋਕਰੈਟਸ ਜਿਹੜੇ ਨੇ ਉਹ ਇਸ ਵੇਲੇ ਫਰਸਟ੍ਰੇਟਡ ਨੇ ਇਸ ਗੱਲ ਤੋਂ। ਜਿਹੜੀ ਕੈਲੀਫੋਰਨੀਆ ਦੀ ਇਹ ਸਿਆਸਤ ਆ, ਉਹਦੇ ਵਿੱਚ ਡੈਮੋਕਰੈਟਸ ਵਾਲੇ ਪਾਸੇ ਥੋੜ੍ਹੀ ਜਿਹੀ ਹਲਚਲ ਆ, ਰਿਪਬਲਿਕਨ ਜਿਹੜੇ ਉਹ ਐਕਸਾਈਟਡ ਨੇ ਇਹ ਸਾਰੇ ਕੁਛ ਦੇ ਵਿੱਚ, ਤੇ ਜਿਹੜੇ ਪਾਰਟੀ ਲੀਡਰਸ ਨੇ ਉਹ ਖੁਸ਼ ਨੇ ਕਿ ਹੈਰਿਸ ਰਨ ਕਰਦੀ ਆ, ਉਹ ਮਤਲਬ ਆਪਣੇ ਪੈਸਾ ਇਕੱਠਾ ਕਰ ਰਿਹਾ ਰੈਲੀਜ਼ ਦੇ ਲਈ ਜਾਂ ਦੂਜਿਆਂ ਤੀਜਿਆਂ ਦੇ ਲਈ। ਹੈਰਿਸ ਦਾ ਰੈਕੋਗਨੀਸ਼ਨ ਜਿਹੜੀ ਆ ਉਹ ਕਿਸੇ ਨਾ ਕਿਸੇ ਤਰ੍ਹਾਂ ਥੋੜ੍ਹੀ ਜਿਹੀ ਥੱਲੇ ਵੀ ਗਈ ਆ ਪਿਛਲੇ ਸਮੇਂ ਦੇ ਵਿੱਚ। ਕੁਛ ਜਿਹੜੀਆਂ ਇਹਨਾਂ ਨੇ ਥੋੜ੍ਹੀਆਂ ਪਬਲਿਕ ਅਪੀਅਰੈਂਸ ਇਹਨਾਂ ਨੇ ਸਾਹਮਣੇ ਲਿਆਂਦੀਆਂ ਆਏ ਆ, ਕੁਛ ਥਾਵਾਂ ਦੇ ਉੱਤੇ ਇਨਵੋਲਵ ਵੀ ਓਨਾ ਜ਼ਿਆਦਾ ਇਹ ਨਹੀਂ ਰਹੇ। ਅਗਲੀ ਗੱਲਬਾਤ ਦੋਸਤੋ, ਇੱਕ ਟੀਨੇਜਰ 17 ਸਾਲ ਦਾ ਮੁੰਡਾ ਆ, ਇਹਦੀ ਪੁਲਿਸ ਨੇ ਗੋਲੀਆਂ ਮਾਰੀਆਂ ਇਹਨੂੰ 9। ਇਹ ਮੁੰਡਾ ਵਿਕਟਰ ਪੇਜ ਇਹਦਾ ਨਾਂ ਦੱਸਦੇ ਆ, ਔਟਿਜ਼ਮ ਦਾ ਸ਼ਿਕਾਰ ਆ, ਔਟਿਸਟਿਕ ਆ, ਨਾਨ ਵਰਬਲ ਆ, ਬੋਲ ਵੀ ਨਹੀਂ ਸਕਦਾ ਸੀ ਚੰਗੀ ਤਰ੍ਹਾਂ, ਡਿਸੇਬਿਲਿਟੀਜ਼ ਆ ਇਹਨੂੰ। ਇਹਨੂੰ 9 ਗੋਲੀਆਂ ਪੁਲਿਸ ਨੇ ਮਾਰੀਆਂ ਪੋਕਟੈਲੋ ਦੇ ਵਿੱਚ, ਇਡਿਆਹੋ ਦੇ ਵਿੱਚ। ਇਹਦੇ ਹੱਥ 'ਚ ਚਾਕੂ ਸੀ। ਮਸਲਾ ਇਹ ਹੋਇਆ ਵੀ ਇਹਦੇ ਹੱਥ 'ਚ ਕਿਚਨ ਨਾਈਫ ਸੀ ਤੇ ਲੱਗਿਆ ਕਿਸੇ ਨੂੰ ਵੀ ਇਹ ਡਰ ਆ, ਖਤਰਾ ਆ, ਕਿਸੇ ਦੇ ਚਾਕੂ ਮਾਰੂਗਾ। ਪੁਲਿਸ ਆ ਗਈ, ਪੁਲਿਸ ਨੂੰ ਸੱਦਿਆ। ਜਾਂ ਜਦੋਂ ਪੁਲਿਸ ਉੱਥੇ ਪਹੁੰਚੀ ਆ, ਹੁਣ ਹੋਣਾ ਤੇ ਇਹ ਚਾਹੀਦਾ ਸੀ ਵੀ ਪੁਲਿਸ ਪਹਿਲਾਂ ਸਿਚੁਏਸ਼ਨ ਨੂੰ ਦੇਖਦੀ, ਦੇਖਣ ਤੋਂ ਬਾਅਦ ਕਿਸੇ ਤਰ੍ਹਾਂ ਅੰਦਰ ਜਾ ਕੇ ਉਹਨੂੰ ਫੜਨ ਦੀ ਕੋਸ਼ਿਸ਼ ਕਰਦੀ ਜਾਂ ਕੋਈ ਮਤਲਬ ਇਮੀਡੀਏਟ ਖਤਰਾ ਹੁੰਦਾ ਫਿਰ ਉਹ ਟੇਜ਼ਰ ਉਹ ਮਾਰਦੇ, ਗਨ ਜਾਂ ਪੈਪਰ ਸਪਰੇਅ ਮਾਰਦੇ, ਕੁਛ ਨਾ ਕੁਛ ਕਰਦੇ। ਉਹ ਕਹਿੰਦੇ ਪੁਲਿਸ ਨੇ ਪਹੁੰਚਣ ਤੋਂ 12 ਸਕਿੰਟਾਂ ਦੇ ਵਿੱਚ ਵਿੱਚ 9 ਗੋਲੀਆਂ ਇਸ ਮੁੰਡੇ ਦੇ ਮਾਰਤੀਆਂ ਤੇ ਕੋਈ ਪਹਿਲਾਂ ਇਹਨਾਂ ਨੇ ਜਿਹੜੀ ਉਹ ਟੇਜ਼ਰ ਜਾਂ ਕੋਈ ਪੈਪਰ ਸਪਰੇਅ ਕੋਈ ਟਰਾਈ ਨਹੀਂ ਕੀਤੀ। ਹੁਣ ਉਹਦੇ ਹੱਥ 'ਚ ਸਿਰਫ ਇੱਕ ਚਾਕੂ ਸੀ। ਵਿਕਟਰ ਜਿਹੜਾ ਸੀ, ਜਿਹੜਾ ਇਹ ਮੁੰਡਾ ਜਿਹਦੇ ਗੋਲੀਆਂ ਮਾਰੀਆਂ, ਉਹ ਇਸ ਵੇਲੇ ਬਹੁਤ ਗੰਭੀਰ ਹਾਲਤ ਦੇ ਵਿੱਚ ਹਸਪਤਾਲ ਦੇ ਵਿੱਚ, ਉਹਦੀ ਲੱਤ ਕੱਟਣੀ ਪਈ ਆ ਇੱਕ, ਤੇ ਉਹ ਕਿਚਨ ਨਾਈਫ ਉਹਦੇ ਕੋਲ ਸੀ। ਔਰ ਪੁਲਿਸ ਦੀ ਇਸ ਕਾਰਵਾਈ ਦੇ ਉੱਤੇ ਸਵਾਲ ਉੱਠ ਰਹੇ ਆ ਵੀ ਇਹ ਕਿਉਂ ਪੁਲਿਸ ਵਾਲੇ ਹਰ ਵਾਰੀ ਧੱਕਾ ਕਰਦੇ। ਬਹੁਤ ਵਾਰੀ ਇਸ ਕਾਰਵਾਈ ਦੇ ਉੱਤੇ ਸਵਾਲ ਉੱਠਦੇ ਇਹਨਾਂ ਦੇ ਕਿ ਕਿਉਂ ਪੁਲਿਸ ਇੱਦਾਂ। ਹੁਣ ਇਹਦੀ ਵੀ ਇਨਵੈਸਟੀਗੇਸ਼ਨ ਹੋਊਗੀ ਵੀ ਭਾਈ ਤੁਸੀਂ ਕਿਉਂ ਬਿਨਾਂ ਗੱਲ ਤੋਂ ਗੋਲੀਆਂ ਮਾਰ ਦਿੱਤੀਆਂ। ਤੇ ਉਹਦੀ ਭੈਣ ਉੱਥੇ ਮੁੰਡੇ ਦੀ ਦੱਸ ਰਹੀ ਆ ਉੱਚੀ ਉੱਚੀ ਸਪੈਸ਼ਲ ਸਪੈਸ਼ਲ ਕਹਿ ਕੇ ਵੀ ਇਹ ਸਪੈਸ਼ਲ ਚਾਈਲਡ ਆ, ਇਹਦੀਆਂ ਪ੍ਰੋਬਲਮਸ ਆ ਜਾਂ ਉਹ ਹੈਗਾ ਆ। ਫੈਂਸ ਦੇ ਵਿੱਚ ਪੁਲਿਸ ਨੇ ਕਹਿੰਦੇ ਦੱਸਦੇ ਆ ਕਿ ਜਿਹੜਾ ਚੇਨ ਲਿੰਕ ਫੈਂਸ ਸੀਗੀ ਤੇ ਉਹਨੂੰ ਜਿਹੜਾ ਸਿਚੁਏਸ਼ਨ ਉੱਥੇ ਸੇਫਲੀ ਕੀਤੀ ਜਾ ਸਕਦੀ ਸੀ। ਮੌਕੇ ਦੇ ਲੋਕਾਂ ਮੁਤਾਬਕ 9 ਵਾਰੀ ਗੋਲੀ ਚਲਾ ਕੇ ਉਹਦੀ ਹੁਣ ਅਲਟੀਮੇਟਲੀ ਲੱਤ ਨੂੰ ਕੱਟਣਾ ਪਿਆ। ਤੇ ਇਹ ਜਿਹੜੀ ਐਕਟੀਵਿਟੀ ਹੈ ਇਹਦੀ, ਉਹਦੀ ਨੌਜਵਾਨ ਦੀ ਜਿਹੜੀ ਬ੍ਰੇਨ ਐਕਟੀਵਿਟੀ ਆ ਉਹਨੂੰ ਹਜੇ ਵੀ ਦੇਖਿਆ ਜਾ ਰਿਹਾ। ਪਰਿਵਾਰ ਕਹਿੰਦਾ ਆ, ਜਿਹੜੀ ਸਾਫ਼ ਤੌਰ ਦੇ ਉੱਤੇ ਗੱਲ ਦੱਸ ਰਿਹਾ ਕਿ ਉਹਦੀ ਬਿਹੇਵੀਅਰਲ ਐਪੀਸੋਡ ਹੈਗੇ ਆ, ਉਹਨੂੰ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਆਉਂਦੀਆਂ ਸੀ, ਪਰ ਉਹਨੂੰ ਗੋਲੀ ਮਾਰ ਦਿੱਤੀ ਗਈ 12 ਸਕਿੰਟਾਂ 'ਚ ਪਹੁੰਚਣ ਤੋਂ ਵਿੱਚ ਵਿੱਚ। ਪੁਲਿਸ ਦੀ ਇਸ ਕਾਰਵਾਈ ਦੇ ਉੱਤੇ ਸਵਾਲ ਉੱਠ ਰਹੇ ਨੇ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।